देखो जितै दे श्रमनी अकाली दल ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਹੋਣ ਸ਼੍ਰੋਮਣੀ अकाली दल ਦੀ ਸਮੁੱਚੀ ਲੀਡਰਸ਼ਿਪ ਤੇ ਵਰਕਰ ਸਹਿਬਾਨ ਜਗਾ ਜਗਾ ਤੇ ਪਹੁੰਚ ਕੇ ਹਰ ਪੀੜਤਾ ਦੀ ਸੇਵਾ ਦੇ ਵਿੱਚ ਰੁੱਝੇ ਨੇ ਉੱਥੇ بڑے ਅਫਸੋਸ ਨਾਲ ਕਹਿਣਾ ਪੈਂਦਾ ਕਿ ਕੁਝ ਐਸੇ ਲੋਕ ਨੇ ਜਿਹੜੇ ਆਪਤਾ ਦੇ ਵਿੱਚ ਵੀ ਅਫਸਰ ਲੱਭਦੇ ਤੇ ਉਹ ਕੋਈ ਮੌਕਾ ਨਹੀਂ ਖਜਾਉਂਦੇ ਬੇਵਜ੍ਹਾ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਦਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਸਿਰਮੌਰ ਸੰਸਥਾ जिने कल भी एक बड़ा ऐलान ਕੀਤਾ 8 लाख ਲੀਟਰ ਡੀਜ਼ਲ ਦੀ ਸੇਵਾ ਤੇ ਕਿਸਾਨਾਂ ਲਈ ਜਿਹੜੇ ਹਰ ਪ੍ਰਭਾਵਤ ਨੇ ਉਹਨਾਂ ਲਈ 20 ਦੀ ਸੇਵਾ ਸੋ ਐਸੀਆਂ ਸੰਸਥਾਵਾਂ ਦੇ ਉੱਤੇ ਵੀ ਇਹ ਲੋਕ ਸਵਾਲੀਆਂ ਨਿਸ਼ਾਨ ਖੜਾ ਕਰ ਰਹੇ ਕਿਉਂਕਿ ਸਰਕਾਰਾਂ ਨਦਾਰਦ ਇਹ ਕਮਸੀ ਸਰਕਾਰਾਂ ਦਾ ਚਾਹੇ ਕੇਂਦਰ ਸਰਕਾਰ ਹੋਵੇ ਚਾਹੇ ਸੂਬੇ ਦੀ ਸਰਕਾਰ ਹੋਵੇ ਇਹਨਾਂ ਨੇ ਲੋਕਾਂ ਦੀ ਸੇਵਾ ਕਰਨੀ ਸੀ ਤੇ ਸਰਕਾਰਾਂ ਕਦੋਂ ਜਰਦੀਆਂ ਨੇ ਕਿ ਜੇ ਸਰਕਾਰਾਂ ਫੇਲ ਹੋ ਜਾਣ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਦੀ ਰੂਹ ਹੈ ਇਹ ਲੋਕਾਂ ਦੀ ਸੇਵਾ ਸੋ ਸਰਕਾਰਾਂ ਦੇ ਬੰਦੇ ਹੁੰਦੇ ਨੇ ਸਰਕਾਰਾਂ ਦੇ ਮੈਂ ਤਾਂ ਕਹਿੰਦਾ ਫਿੱਲੇ ਨੇ ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਸਵਾਲ ਖੜੇ ਕਰ ਰਹੇ ਪਰ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਆਪਾਂ ਨਿਰੰਤਰ ਆਪਣੀ ਸੇਵਾ ਦਾ ਦੇ ਵਿੱਚ ਜੁਟੇ ਰਹਿਣਾ ਇਹ ਲੋਕਾਂ ਦਾ ਜਵਾਬ ਦੇਣ ਨਾਲੋਂ ਆਪਾਂ ਸੇਵਾ ਦੇ ਨਾਲ ਇਹ ਲੋਕਾਂ ਦਾ ਜਵਾਬ ਦੇਈਏ ਕਿਉਂਕਿ ਇਹਨਾਂ ਦੇ ਕੀ ਸਵਾਲ ਨੇ ਕਹਿੰਦੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਾ ਕੇ ਨਧਕ ਪੈਸੇ ਫੜਾ ਰਹੇ ਹੁਣ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਭਾਈ ਜਿੱਥੇ ਬੰਦ ਪੂਰਿਆ ਜਾਣਾ ਹੈ ਜਿੱਥੇ ਸਾਡੇ ਪੰਜਾਬ ਦੇ ਨੌਜਵਾਨ ਪਾਣੀ ਦੇ ਵਿੱਚ ਖੜੇ ਨੇ ਲਾਈਫ ਜੈਕਟ ਆ ਪਾਈਆਂ ਨੇ ਉੱਥੇ ਟਰੈਕਟਰਾਂ ਦੇ ਵਿੱਚ ਡੀਜ਼ਲ ਪੈਣਾ ਉੱਥੇ ਫਿਰ ਕੀ ਚੈੱਕ ਕੱਟ ਕੇ ਦਿਆ ਕਰੀਏ ਵੀ ਪਹਿਲਾਂ ਉਹ ਬੈਂਕ 'ਚ ਜਾਵੇ ਫਿਰ ਉਹ ਪੈਸਾ ਕੈਸ਼ ਹੋਵੇ ਦੂਜਾ ਸਵਾਲ ਕੀ ਚੱਕਦੇ ਨੇ ਕਹਿੰਦੇ ਦੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਪੈਸੇ ਦੇਣੇ ਸ਼ੁਰੂ ਕੀਤੇ ਬਾਕੀ ਲੋਕਾਂ ਨੇ ਵੀ ਪੈਸੇ ਵੰਡਨੇ ਕਰਤੇ ਸ਼ੁਰੂ ਚੰਗੀ ਗੱਲ ਅਗਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਦੇਖ ਕੇ ਹੋਰ ਸੰਸਥਾਵਾਂ ਨੇ ਹੋਰ ਵਿਅਕਤੀ ਵਿਸ਼ੇਸ਼ਾਂ ਨੇ ਪੰਜਾਬ ਦੀ ਇਸ ਆਫਤਾ ਦੇ ਵਿੱਚ ਲੋਕਾਂ ਦੀ ਮਦਦ ਲਈ ਪੈਸੇ ਦੇਣੇ ਸ਼ੁਰੂ ਕੀਤੇ ਨੇ ਤੇ ਇੱਚ ਤਾਂ ਪੰਜਾਬੀਆਂ ਦਾ ਭਲਾ ਭਾਈ ਥੋੜੇ ਕਿਉਂ ਢਿੱਡੀ ਪੀੜ ਹੋਣੀ ਸੋ ਇਹ ਲੋਕਾਂ ਦਾ ਕੰਮ ਹੈ ਸਿਰਫ ਸੇਵਾ ਨੂੰ ਨਿੰਦਣਾ ਕਿਉਂਕਿ ਆਪੇ ਕੁਝ ਕਰ ਨਹੀਂ ਸਕਦੇ ਜਦੋਂ ਬੰਦਾ ਆਪ ਨਾ ਕੁਝ ਕਰ ਸਕਦਾ ਹੋਵੇ ਆਪਣੀ ਕੋਈ ਕੰਟਰੀਬਿਊਸ਼ਨ ਨਾ ਹੋਵੇ ਫਿਰ ਉਹ ਦੂਜਿਆਂ ਦੀ ਸੇਵਾ ਦੇ ਉੱਤੇ ਸਵਾਲ ਚੁੱਕ ਕੇ ਉਹ ਆਪਣੀ ਪ੍ਰੈਜ਼ੈਂਸ ਦਿਖਾਉਣੀ ਚਾਹੁੰਦਾ ਸੋ ਮੇਰੀ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਹਿਬਾਨਾਂ ਨੂੰ ਬੇਨਤੀ ਹੈ ਕਿ ਭਾਈ ਜੇ ਥੋੜੇ ਇਲਾਕੇ ਦੇ ਵਿੱਚ ਵੀ ਕੋਈ ਐਸੇ ਨਿੰਦਕ ਨੇ ਇਹਨਾਂ ਨੂੰ ਸੇਵਾ ਦੇ ਨਾਲ ਹੀ ਲੈ ਜਾਓ ਉੱਥੇ ਉਹਨਾਂ ਨੂੰ ਇੱਕ ਪਾਸੇ ਕੁਰਸੀ ਦੇ ਕੇ ਠੰਡਾ ਪਾਣੀ ਪਿਲਾਇਆ ਕਰੋ ਕਹ ਜੀ ਪਾਣੀ ਪੀ-ਪੀ ਕੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਨੂੰ ਭੰਡੋ ਕਿਉਂਕਿ ਇਹ ਨਿੰਦਕਾਂ ਦੀ ਵੀ ਉੱਥੇ ਹਾਜ਼ਰੀ ਲੱਗ ਜੂਗੀ ਇਹਨਾਂ ਦਾ ਕੰਮ ਵੀ ਹੁੰਦਾ ਰਹੂ ਤੇ ਲੋਕਾਂ ਨੂੰ ਵੀ ਦਿਖੂਗਾ ਕਿ ਕੌਣ ਸੇਵਾ ਕਰ ਰਿਹਾ ਤੇ ਕੌਣ ਭੰਡੀ ਪ੍ਰਚਾਰ ਕਰ ਰਿਹਾ ਇਸ ਸਮੇਂ ਦੇ ਵਿੱਚ ਇਹ ਜਿਹੜੀ ਕੋਜੀ ਸਿਆਸਤ ਹੈ ਇਹ ਸਿਆਸਤ ਪੰਜਾਬ ਦੇਖ ਰਿਹਾ ਤੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਕਦੇ ਮਾਫ਼ ਨਹੀਂ ਕਰਨਾ ਸ਼੍ਰੋਮਣੀ ਅਕਾਲੀ ਦਲ ਐਸੇ ਨਿੰਦਕਾਂ ਦਾ ਕੋਈ ਜਵਾਬ ਨਹੀਂ ਦੇਣਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਆਪਣੀ એનર્ਜੀ ਤੇ ਆਪਣਾ ਜਿਹੜਾ ਕੀਮਤੀ ਇਹ ਸਮਾਂ ਇਹ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਲਾਉਣਾ ਚਾਹੁੰਦੇ ਆ ਸੋ ਇਹ ਲੋਕਾਂ ਨੇ ਜਿੰਨਾ ਭੰਡੀ ਪ੍ਰਚਾਰ ਕਰਨਾ ਇਹਨਾਂ ਦੀ ਸੌਰੀ ਸਿਆਸਤ ਇਹਨਾਂ ਨੂੰ ਮਬਾਰਕ